ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮਿਤੀ ਛੇ ਛੇ ਦੋ ਹਜ਼ਾਰ ਪੱਚੀ ਨੂੰ ਸਾਡੇ ਥਾਣਾ ਸਦਰ ਤੋਂ ਐਸਐਚਓ ਸਾਹਿਬ ਤੇ ਸਾਡੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਬਲਾਚੌਰ ਜੀ ਪਹੁੰਚ ਰਹੇ ਹਨ ਪਿੰਡ ਪਿੰਡ ਖੁਰਦਾਂ ਜੱਟਾਂ ਵਿਖੇ। ਸੋ ਮੇਰੀ ਹੱਥ ਜੋੜ ਕੇ ਸਾਰੇ ਨਗਰ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਨੌਜਵਾਨ ਨੂੰ, ਵੋਟਰ ਨੂੰ ਇਹ ਅਪੀਲ ਹੈ, ਸਾਰੇ ਪ੍ਰਸ਼ਾਸਨ ਵੱਲੋਂ ਅਪੀਲ ਹੈ ਕਿ ਜੇਕਰ ਉਹ ਖੁਰਦਾਂ ਪਿੰਡ ਦੀ ਗਰਾਊਂਡ ਦੇ ਵਿੱਚ ਕੱਲ੍ਹ ਨੂੰ ਪ੍ਰਸ਼ਾਸਨ ਆ ਰਿਹਾ, ਅਗਰ ਕੋਈ ਨਸ਼ਾ ਕਰਦਾ, ਭੁਲੇਖੇ 'ਚ ਬੱਚਾ ਕਰਦਾ, ਤਾਂ ਸਰਕਾਰ ਉਹਦਾ ਸਾਥ ਦੇ ਰਹੀ ਹੈ, ਅਸੀਂ ਪਿੰਡ ਸਾਥ ਦੇ ਰਿਹਾ, ਗੁਰਦੁਆਰਾ ਕਮੇਟੀ ਸਾਥ ਦੇ ਰਹੀ ਹੈ, ਪੰਚਾਇਤ ਸਾਥ ਦੇ ਰਹੀ ਹੈ। ਸੋ ਸਾਰਿਆਂ ਨੂੰ ਰਲ ਕੇ ਅਸੀਂ ਉਸ ਬੱਚੇ ਨੂੰ ਉਸ ਕੋਹੜ ਚੋਂ, ਨਸ਼ਿਆਂ ਦੇ ਚੋਂ ਕੱਢ ਸਕੀਏ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਦੇ ਨਿਦਾ ਨਿਸ਼ਾ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਨ- ਨਸ਼ਿਆਂ ਦੇ ਕੋਹੜ ਨੂੰ ਪਿੰਡ ਚੋਂ ਕੱਢ ਸਕੀਏ, ਪੰਜਾਬ ਚੋਂ ਕੱਢ ਸਕੀਏ। ਆਓ ਅਸੀਂ ਮਿਲ ਕੇ ਪਿੰਡ ਖੁਰਦਾਂ ਦੀ ਗਰਾਊਂਡ ਵਿੱਚ ਆਈਏ। ਹਰ ਇੱਕ ਫੌਜੀ ਵੀਰ ਨੂੰ ਬੇਨਤੀ ਹੈ, ਹਰ ਇੱਕ ਅ, ਗੁਰਦੁਆਰਾ ਕਮੇਟੀ ਨੂੰ ਬੇਨਤੀ ਹੈ ਤੇ ਜਿਹੜੀ ਆਪਣੀ ਪੰਚਾਇਤ ਹੈ ਉਹਨਾਂ ਨੂੰ ਬੇਨਤੀ ਹੈ ਕਿ ਆਓ ਅਸੀਂ ਜੇ ਕੋਈ ਬੱਚਾ ਨਸ਼ਾ ਕਰਦਾ ਤਾਂ ਉਹਦੇ ਬਾਰੇ ਪ੍ਰਸ਼ਾਸਨ ਨੂੰ ਦੱਸੀਏ, ਜੇ ਕੋਈ ਵੇਚਦਾ ਤਾਂ ਉਹਦੇ ਬਾਰੇ ਵੀ ਦੱਸੀਏ, ਤੇ ਤਾਂ ਕਿ ਅਸੀਂ ਪਿੰਡ ਨੂੰ, ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।